ਕਿਸਾਨਾਂ ਨੂੰ ਐਮਐਸਪੀ ਦੇਣ ਦਾ ਦੇਸ਼ ਨੂੰ ਫਾਇਦਾ। ਇਹਨਾਂ 70 ਕਰੋੜ ਵਿੱਚੋਂ ਸਿਰਫ 14 ਕਰੋੜ ਕਿਸਾਨਾਂ ਨੂੰ ਐਮਐਸਪੀ ਮਿਲਦਾ। ਜੇ ਬਾਜ਼ਾਰ ਕਿਸਾਨਾਂ ਨੂੰ ਚੰਗੀ ਕੀਮਤ ਦਿੰਦਾ ਹੁੰਦਾ ਤਾਂ ਕਿਸਾਨ ਸੰਘਰਸ਼ ਦਾ ਰਾਹ ਕਿਉਂ ਚੁਣਦਾ? ਜੇ ਐਮਐਸਪੀ ਮਿਲਦਾ ਹੈ ਤਾਂ ਕਿਸਾਨਾਂ ਦੀ ਇਨਕਮ 25 ਤੋਂ 30% ਵੱਧ ਜਾਣੀ ਹੈ।
ਪੰਜਾਬ ਦੇ ਹਰ ਖਿੱਤੇ ਦੀ ਜਾਣਕਾਰੀ ਲਈ Jujhar Times YouTube channel subscribe ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਾਡੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹਾਸਲ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨਾਂ ਨੂੰ ਐਮਐਸਪੀ ਦੇਣ ਦਾ ਦੇਸ਼ ਨੂੰ ਫਾਇਦਾ। ਲਗਭਗ ਅੱਧਾ ਦੇਸ਼ ਤਾਂ ਕਿਸਾਨਾਂ ਦਾ ਹੈ, ਜਾਣੀ ਕਿ 70 ਕਰੋੜ। ਇਹਨਾਂ 70 ਕਰੋੜ ਵਿੱਚੋਂ ਸਿਰਫ 14 ਕਰੋੜ ਕਿਸਾਨਾਂ ਨੂੰ ਐਮਐਸਪੀ ਮਿਲਦਾ ਹੈ। 86% ਕਿਸਾਨ ਬਾਜ਼ਾਰ ਦੇ ਸਿਰ ਤੇ ਜਿਉਂ ਰਹੇ ਨੇ। ਜੇ ਬਾਜ਼ਾਰ ਕਿਸਾਨਾਂ ਨੂੰ ਚੰਗੀ ਕੀਮਤ ਦਿੰਦਾ ਹੁੰਦਾ ਤਾਂ ਕਿਸਾਨ ਸੰਘਰਸ਼ ਦਾ ਰਾਹ ਕਿਉਂ ਚੁਣਦਾ? ਜੇ ਐਮਐਸਪੀ ਮਿਲਦਾ ਹੈ ਤਾਂ ਕਿਸਾਨਾਂ ਦੀ ਇਨਕਮ 25 ਤੋਂ 30% ਵੱਧ ਜਾਣੀ ਹੈ। ਅਸੀਂ 86% ਕਿਸਾਨਾਂ ਦੀ ਹੀ ਗੱਲ ਕਰ ਰਹੇ ਹਾਂ ਜਿਸ ਨੂੰ ਇਸ ਦੀ ਜ਼ਰੂਰਤ ਹੈ। ਹੁਣ ਜੋ ਲੋਕ ਇਹ ਕਹਿੰਦੇ ਹਨ ਕਿ ਇਸ ਨਾਲ ਦੇਸ਼ ਦੇ ਖਜ਼ਾਨੇ ਨੂੰ ਘਾਟਾ ਪੈ ਜਾਵੇਗਾ, ਉਹ ਪੜ੍ਹਨ। ਜਦੋਂ ਸੱਤਵਾਂ ਵੇਤਨ ਆਯੋਗ ਆਇਆ ਸੀ, ਗੌਰਮੈਂਟ EMPLOYEE ਲਈ ਆਇਆ ਸੀ ਤੇ ਉਦੋਂ ਪੇ ਸਕੇਲ ਤੇ ਪੈਨਸ਼ਨ ਦੀ ਗੱਲ ਵੀ ਹੋਈ ਸੀ, ਤਾਂ ਉਸ ਵਕਤ ਕ੍ਰੈਡਿਟ ਸਵਿਸ ਦੀ ਇੱਕ ਰਿਪੋਰਟ ਆਈ ਸੀ ਜਿਸ ਵਿੱਚ ਕਿਹਾ ਸੀ ਕਿ ਸਾਰੇ ਦੇਸ਼ ਵਿੱਚ ਲਾਗੂ ਹੋ ਜਾਵੇਗਾ ਤੇ ਇਸ ਨਾਲ ਖਜ਼ਾਨੇ ਤੇ ਭਾਰ 4,50,000 ਕਰੋੜ ਤੋਂ 4,80,000 ਕਰੋੜ ਤੱਕ ਵੱਧ ਜਾਵੇਗਾ। ਉਦੋਂ ਕਿਸੇ ਨੇ ਨਹੀਂ ਪੁੱਛਿਆ ਕਿ ਪੈਸਾ ਕਿੱਥੋਂ ਆਏਗਾ, ਕਿਉਂਕਿ ਬੋਲਣ ਵਾਲਿਆਂ ਨੂੰ ਤੇ ਫਾਇਦਾ ਹੋ ਰਿਹਾ ਸੀ, ਉਹ ਵੀ 4 ਤੋਂ 5% ਤੱਕ ਸਰਕਾਰੀ ਨੌਕਰੀਆਂ ਉੱਪਰ ਲੋਕ ਹਨ, ਜਿਸ ਦਾ ਲਾਭ ਸਿਰਫ ਉਹਨਾਂ ਨੂੰ ਹੀ ਮਿਲਣਾ ਸੀ। ਉਦੋਂ ਕਾਰੋਬਾਰੀਆਂ ਨੇ ਪਤਾ ਕੀ ਕਿਹਾ ਸੀ? ਉਦੋਂ ਕਾਰੋਬਾਰੀਆਂ ਨੇ ਕਿਹਾ ਸੀ ਕਿ ਇਹ ਬੂਸਟਰ ਡੋਜ਼ ਹੈ ਇਕਨੋਮੀ ਦੇ ਲਈ, ਤੇ ਜਦੋਂ 86% ਲੋਕਾਂ ਦੀ ਆਮਦਨੀ ਵਧੇਗੀ ਤਾਂ ਉਹ ਪੈਸਾ ਵੀ ਤੇ ਮੁੜ ਬਾਜ਼ਾਰ ਵਿੱਚ ਹੀ ਆਉਣਾ ਹੈ। ਕਿਸਾਨਾਂ ਨੇ ਕਿਹੜਾ ਆਪਣੇ ਸਵਿਸ ਬੈਂਕਾਂ ਵਿੱਚ ਅਕਾਊਂਟ ਖੁਲ੍ਹਾਏ ਹੋਏ ਨੇ? ਉਹਨਾਂ ਨੇ ਵੀ ਤੇ ਪੈਸਾ ਮੁੜ ਬਾਜ਼ਾਰ ਵਿੱਚ ਹੀ ਲੈ ਕੇ ਆਉਣਾ। ਇਸ ਨਾਲ ਦੇਸ਼ ਦੀ ਤਰੱਕੀ ਵੀ ਹੋਣੀ ਹੈ। ਹੁਣ ਜਦੋਂ 50% ਲੋਕ ਪੈਸਾ ਖਰਚਣਗੇ ਤਾਂ ਮੰਗ ਵੀ ਆਪੇ ਵਧੇਗੀ, ਤੇ ਜੇ ਸਵਾਮੀਨਾਥਨ ਦੀ ਰਿਪੋਰਟ ਵੀ ਇਸ ਨਾਲ ਜੁੜ ਜਾਵੇ ਤਾਂ ਸੋਨੇ ਤੇ ਸੁਹਾਗਾ ਹੋ ਜਾਵੇਗਾ। ਸਾਡੇ ਦੇਸ਼ ਦੀ ਜੀਡੀਪੀ ਵਿੱਚ ਇੱਕਦਮ ਵਾਧਾ ਹੋਵੇਗਾ ਤੇ ਉਹ ਦੋਹਰੇ ਅੰਕੜੇ ਵਿੱਚ ਆ ਜਾਵੇਗੀ। ਹੁਣ ਕਿਸਾਨਾਂ ਨੂੰ ਨਿੰਦਣ ਦੀ ਬਜਾਏ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਉਸ ਵਕਤ ਜੇ 4,750 ਕਰੋੜ ਸਿਰਫ 4 ਤੋਂ 5% ਲੋਕਾਂ ਨੂੰ ਮਿਲਣਾ ਸੀ ਸੱਤਵੇਂ ਵੇਤਨ ਆਯੋਗ ਦੇ ਵਿੱਚ, ਤੇ ਬਾਜ਼ਾਰ 'ਚ ਬੂਸਟਰ ਡੋਜ਼ ਆਉਣੀ ਸੀ, ਜੇ ਉਦੋਂ ਘੱਟ ਪੈਸਾ 86% ਲੋਕਾਂ ਨੂੰ ਮਿਲੇਗਾ ਤਾਂ ਉਹਦੇ ਨਾਲ ਵੀ ਬੂਸਟਰ ਡੋਜ਼ ਹੀ ਆਉਣੀ ਹੈ।
ਸੋ ਇਸ ਗੱਲ ਨੂੰ ਜਿਹੜਾ ਵੀ ਕੋਈ ਚੈਨਲ, ਚਾਹੇ ਉਹ ਨੈਸ਼ਨਲ ਚੈਨਲ ਹੈ ਜਾਂ ਲੋਕਲ, ਕੋਈ ਇਸ ਗੱਲ ਕਰਕੇ ਕ੍ਰਿਟਿਸਿਜ਼ਮ ਕਰਦਾ ਕਿ ਖਜ਼ਾਨੇ ਤੇ ਬੋਝ ਪਵੇਗਾ, ਇਹ ਬਿਲਕੁਲ ਨਿਰਮੂਲ ਗੱਲ ਹੈ, ਕਿਉਂਕਿ ਪੈਸਾ ਤਾਂ ਕਿਸਾਨ ਕੋਲੇ ਆਉਣਾ ਤੇ ਕਿਸਾਨ ਨੇ ਮੁੜ ਬਾਜ਼ਾਰ 'ਚ ਖਰਚਣਾ। ਸਿਰਫ ਇੰਨੀ ਕੁ ਗੱਲ ਨੂੰ ਸਮਝਣ ਦੀ ਲੋੜ ਹੈ। ਤਾਂ ਫਿਰ ਇਸ ਗੱਲ ਨੂੰ ਹਰ ਘਰ, ਹਰ ਕਿਸਾਨ, ਹਰ ਪੰਜਾਬੀ ਤੱਕ ਪਹੁੰਚਾਉਣ ਦੇ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਦੇਖਦੇ ਰਹੋ Jujhar Times. ਧੰਨਵਾਦ।